ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ? ਆਸ ਕਰਦੀ ਹਾਂ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਕਿਚਨ Mona Dhillon Cooking Vlogs ਵਿੱਚ। ਅੱਜ ਆਪਾਂ ਤਿਆਰ ਕਰਾਂਗੇ, ਜਿਵੇਂ ਤੁਸੀਂ ਵੇਖ ਹੀ ਲਈ ਹੈ, ਵਰਤ ਵਾਲੀ ਥਾਲੀ। ਥਾਲੀ ਦੇ ਵਿੱਚ ਆਪਾਂ 4-5 ਚੀਜ਼ਾਂ ਬਣਾ ਕੇ ਤਿਆਰ ਕਰਾਂਗੇ ਜਿਨ੍ਹਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਈਜ਼ੀਲੀ ਬਣ ਜਾਂਦੀਆਂ ਨੇ। ਚਲੋ ਫਿਰ ਆਓ ਦੇਖਦੇ ਹਾਂ। ਇਹਦੇ ਵਾਸਤੇ ਮੈਂ ਸਾਬੂਦਾਨਾ ਲਿਆ ਆ। ਸਾਬੂਦਾਨੇ ਦੀ ਆਪਾਂ ਖੀਰ ਬਣਾਵਾਂਗੇ ਤੇ ਸਾਬੂਦਾਨੇ ਦੇ ਵੜੇ ਬਣਾਵਾਂਗੇ। ਇਹ ਮੈਂ ਪੌਣਾ ਕੱਪ ਲਏ ਆ, ਇਹ ਅੱਧਾ ਕੱਪ ਆ, 1/4 ਕੱਪ ਆਪਾਂ ਹੋਰ ਲਵਾਂਗੇ। ਇੱਕ ਅੱਧਾ ਕੱਪ ਆ, ਇੱਕ ਚੌਥਾਈ ਕੱਪ। ਇਹ ਆਪਣਾ ਟੋਟਲ ਪੌਣਾ ਕੱਪ ਹੋ ਗਿਆ। ਇਹਨੂੰ ਆਪਾਂ 2 ਘੰਟੇ ਲਈ ਭਿਉਂ ਕੇ ਰੱਖਣਾ ਆ। ਇਹ ਮੋਟਾ ਸਾਬੂਦਾਨਾ ਆ, ਤੁਸੀਂ ਬਰੀਕ ਵੀ ਲੈ ਸਕਦੇ ਹੋ। ਆਹ ਦੇਖੋ, ਇਹਨੂੰ 2-3 ਵਾਰੀ ਆਪਾਂ ਧੋ ਕੇ ਪਾਣੀ ਨਾਲ ਤੇ ਇਹਨੂੰ ਭਿਉਂ ਕੇ ਰੱਖ ਦੇਵਾਂਗੇ 2 ਘੰਟੇ ਵਾਸਤੇ। ਇਹ ਬਹੁਤ ਹੀ ਹੈਲਦੀ ਹੁੰਦਾ ਆ। ਸਾਰੀ ਜਿਹੜੀ ਥਾਲੀ ਆਪਾਂ ਬਣਾਵਾਂਗੇ ਬਹੁਤ ਹੀ ਹੈਲਦੀ ਵਰਜਨ ਦੇ ਵਿੱਚ ਬਣਾਵਾਂਗੇ। ਸਾਰੇ ਕਮੈਂਟਾਂ ਦੇ ਵਿੱਚ ਕਹਿ ਦਿੰਦੇ ਆ ਕਿ ਇੰਨਾ ਜ਼ਿਆਦਾ ਖਾਣਾ ਬਣਾਤਾ ਤੇ ਵਰਤ ਕਾਹਦਾ। ਇਹ ਆਪਸ਼ਨ ਦਿੱਤੀਆਂ ਨੇ ਵੀ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਚੀਜ਼ ਬਣਾ ਕੇ ਖਾ ਸਕਦੇ ਹੋ। ਅੱਧਾ ਕਿੱਲੋ ਦੁੱਧ ਮੈਂ ਰੱਖ ਦਿੱਤਾ ਆ ਇੱਕ ਸਟੀਲ ਦੇ ਪੈਨ ਦੇ ਵਿੱਚ। ਥੋੜ੍ਹਾ ਜਿਹਾ ਮੈਂ ਪਾਣੀ ਪਾਇਆ ਸੀ ਪਹਿਲਾਂ 2-3 ਚਮਚ, ਤਾਂ ਕਿ ਦੁੱਧ ਥੱਲੇ ਨਾ ਲੱਗੇ। ਫਲੇਮ ਔਨ ਆ ਤੇ ਇਹਦੇ ਵਿੱਚ ਮੈਂ 4 ਚਮਚ ਜਿਹੜੇ ਆ 4 ਟੇਬਲ ਸਪੂਨ ਸਾਬੂਦਾਨੇ ਦੇ ਪਾ ਦਿੱਤੇ ਆ, ਜਿਹੜਾ ਆਪਾਂ ਭਿਉਂ ਕੇ ਰੱਖਿਆ ਸੀ। ਇਹ ਖੀਰ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ, 10-12 ਮਿੰਟਾਂ ਦੇ ਵਿੱਚ ਹੀ। ਇਹਨੂੰ 5 ਮਿੰਟ ਹੋ ਗਏ ਨੇ ਰੱਖੇ ਹੋਏ। ਹੁਣ ਆਪਾਂ ਇੱਥੇ 1 ਚਮਚ ਬਦਾਮਾਂ ਦੀ ਕਤਰਨ ਪਾ ਦੇਵਾਂਗੇ ਤੇ 10-12 ਜਿਹੜੇ ਆ ਸੌਗੀ ਦੇ ਦਾਣੇ ਪਾ ਦੇਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਡਰਾਈ ਫਰੂਟ ਪਾ ਸਕਦੇ ਜੇ, ਮਖਾਣੇ ਵੀ ਪਾ ਸਕਦੇ ਹੋ। ਖੰਡ ਪਾ ਦੇਵਾਂਗੇ 2 ਚਮਚ। ਇੰਨਾ ਮਿੱਠਾ ਠੀਕ ਰਹਿੰਦਾ। ਜੇ ਤੁਸੀਂ ਜ਼ਿਆਦਾ ਪਾਉਣਾ ਚਾਹੁੰਦੇ, ਜ਼ਿਆਦਾ ਖਾਂਦੇ ਤੇ ਜ਼ਿਆਦਾ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਹਿਲਾ ਦੇਵਾਂਗੇ। ਦੇਖੋ ਇਹ ਟਰਾਂਸਪੇਰੈਂਟ ਹੋ ਗਿਆ ਆ। ਜਦੋਂ ਇਹ ਸਾਬੂਦਾਨਾ ਟਰਾਂਸਪੇਰੈਂਟ ਹੋ ਜਾਵੇ, ਸਮਝੋ ਇਹ ਖੀਰ ਤਿਆਰ ਆ। ਖੀਰ ਆਪਣੀ ਤਿਆਰ ਹੋ ਗਈ, ਆਪਾਂ ਇੱਕ ਸਾਈਡ 'ਤੇ ਰੱਖ ਦੇਵਾਂਗੇ। ਹੁਣ ਮੈਂ 2 ਉਬਲੇ ਹੋਏ ਆਲੂ ਲਏ ਆ, ਇੱਕ ਬੋਲ ਦੇ ਵਿੱਚ ਪਾ ਲਏ ਆ। ਇਹਨਾਂ ਨੂੰ ਆਪਾਂ ਹੱਥਾਂ ਦੇ ਨਾਲ ਮੈਸ਼ ਕਰ ਦੇਵਾਂਗੇ ਚੰਗੀ ਤਰ੍ਹਾਂ। ਤੁਸੀਂ ਇਹਨੂੰ ਗ੍ਰੇਟ ਵੀ ਕਰ ਸਕਦੇ ਹੋ। ਇਹਦੇ ਆਪਾਂ ਬਣਾਵਾਂਗੇ ਵੜੇ। ਨਾਲ ਹੀ ਇਹਦੇ ਵਿੱਚ 2 ਚਮਚ ਭਰ ਕੇ ਆਪਾਂ ਸਾਬੂਦਾਨੇ ਦੇ ਪਾ ਲਵਾਂਗੇ। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿਹੜਾ ਮਟੀਰੀਅਲ ਵੱਧ ਘੱਟ ਬਣਾ ਸਕਦੇ ਹੋ। ਹਾਫ ਟੀ ਸਪੂਨ ਕਾਲੀ ਮਿਰਚ ਪਾਈ ਆ, ਹਾਫ ਟੀ ਸਪੂਨ ਇੱਥੇ ਸੇਂਧਾ ਨਮਕ ਪਾਇਆ, ਥੋੜ੍ਹਾ ਜਿਹਾ ਅਦਰਕ ਪਾਇਆ ਤੇ ਇੱਕ ਹਰੀ ਮਿਰਚ ਬਰੀਕ ਕੱਟ ਕੇ। ਨਾਲ ਹੀ ਆਪਾਂ ਜੀਰਾ ਪਾਊਡਰ ਪਾ ਤਾ ਥੋੜ੍ਹਾ ਜਿਹਾ, ਕਿਉਂਕਿ ਹੋਰ ਤੇ ਆਪਾਂ ਇਹਦੇ ਵਿੱਚ ਕੁਛ ਪਾ ਨਹੀਂ ਸਕਦੇ। ਬਾਕੀ ਜੇ ਤੁਹਾਨੂੰ ਕੋਈ ਵੀ ਵੱਧ ਲੱਗਦਾ ਆ, ਕੋਈ ਵੀ ਇਨਗਰੀਡੀਐਂਟ ਮੈਂ ਜ਼ਿਆਦਾ ਪਾ ਤਾ ਆ, ਤੁਸੀਂ ਉਹ ਸਕਿੱਪ ਕਰ ਸਕਦੇ ਹੋ। ਨਾਲ ਹੀ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੇਵਾਂਗੇ, ਇਹ ਤਾਂ ਬਹੁਤ ਵਧੀਆ ਟੇਸਟ ਲੱਗਦਾ ਵਿੱਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਹੱਥ ਨੂੰ ਤੇਲ ਲਾ ਕੇ ਆਪਾਂ ਛੋਟੇ ਛੋਟੇ ਵੜੇ ਬਣਾ ਲਵਾਂਗੇ। ਇਹ ਵੀ ਤੁਸੀਂ ਵੱਡੇ ਛੋਟੇ ਆਪਣੇ ਹਿਸਾਬ ਨਾਲ ਬਣਾ ਸਕਦੇ ਜੀ।
ਜੇ ਤੁਸੀਂ ਪਲੇਨ ਬਣਾਉਣਾ ਟਿੱਕੀ ਵਾਂਗੂ ਤੇ ਪਲੇਨ ਬਣਾ ਲਓ, ਨਹੀਂ ਤੇ ਵਿੱਚ ਤੁਸੀਂ ਉਹ ਸ਼ੇਕ ਵੀ ਪਾ ਸਕਦੇ ਵੜੇ ਵਾਲਾ ਜਿਹੜਾ ਹੁੰਦਾ। ਮੈਂ ਉਂਝ ਹੀ ਬਣਾ ਰਹੀ ਹਾਂ ਪਲੇਨ ਹੀ। ਆਹ ਦੇਖੋ, ਇਹ ਬਣ ਕੇ ਤਿਆਰ ਆ। ਇਸ ਤਰ੍ਹਾਂ ਆਪਾਂ ਸਾਰੇ ਬਣਾ ਲਵਾਂਗੇ। ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਪਲੇਨ ਕਰ ਲਵਾਂਗੇ ਹੱਥ ਨਾਲ। ਇਹ ਦੇਖੋ, 5 ਵੜੇ ਬਣਾ ਕੇ ਮੈਂ ਤਿਆਰ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ। ਇੱਕ ਪੈਨ ਦੇ ਵਿੱਚ ਮੈਂ ਤੇਲ ਪਾ ਲਿਆ ਆ। ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ ਆ। ਹੁਣ ਆਪਾਂ ਸਾਰੇ ਵਿੱਚ ਪਾ ਦੇਵਾਂਗੇ। ਇਹ ਬੜੇ ਟੇਸਟੀ ਬਣਦੇ ਆ। ਇਹਦੇ ਨਾਲ ਆਪਾਂ ਇੱਕ ਹਰੀ ਚਟਨੀ ਵੀ ਬਣਾਵਾਂਗੇ। ਮੀਡੀਅਮ ਫਲੇਮ 'ਤੇ ਰੱਖੇ ਹੋਏ ਆ ਮੈਂ। ਚੰਗੀ ਤਰ੍ਹਾਂ ਇਹਨਾਂ ਨੂੰ ਗੋਲਡਨ ਕਰ ਲੈਣਾ ਆ। ਕ੍ਰਿਸਪ ਤੇ ਗੋਲਡਨ ਹੋ ਜਾਣ, ਉਦੋਂ ਆਪਾਂ ਇਹਨਾਂ ਨੂੰ ਕੱਢ ਲੈਣਾ ਆ। ਇਹਨਾਂ ਦੀਆਂ ਸਾਈਡਾਂ ਚੇਂਜ ਕਰ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਕਰ ਲਵਾਂਗੇ। ਵੜੇ ਆਪਣੇ ਤਿਆਰ ਆ ਜੀ। ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ ਚਿਮਟੇ ਦੀ ਸਹਾਇਤਾ ਨਾਲ। ਸਾਰੇ ਆਪਾਂ ਪਲੇਟ ਦੇ ਵਿੱਚ ਕੱਢ ਲਏ ਆ। ਦੇਖੋ ਕਿੰਨੇ ਵਧੀਆ ਬਣੇ ਆ, ਤੁਸੀਂ ਦੇਖ ਸਕਦੇ ਹੋ ਗੋਲਡਨ। ਤੇ ਇੱਕ ਟਮਾਟਰ, ਇੱਕ ਹਰੀ ਮਿਰਚ, ਥੋੜ੍ਹਾ ਜਿਹਾ ਅਦਰਕ ਆਪਾਂ ਇਹਨਾਂ ਦੀ ਪੇਸਟ ਬਣਾ ਲੈਣੀ। ਹੁਣ ਆਪਾਂ ਬਣਾਵਾਂਗੇ ਆਲੂਆਂ ਦੀ ਸਬਜ਼ੀ ਰਸਮਿਸੀ। ਇਹ ਵੀ ਆਲੂ ਮੈਂ ਬੋਇਲ ਯੂਜ਼ ਕੀਤੇ ਆ, ਤੁਸੀਂ ਵੀ ਬੋਇਲ ਯੂਜ਼ ਕਰਿਓ, ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈ। ਹਾਫ ਟੀ ਸਪੂਨ ਜੀਰਾ ਪਾਇਆ ਸਾਬਤ ਤੇ ਜਿਹੜਾ ਪੇਸਟ ਬਣਾਇਆ ਸੀ, ਇੱਕ ਟਮਾਟਰ, ਇੱਕ ਹਰੀ ਮਿਰਚ ਤੇ ਥੋੜ੍ਹਾ ਜਿਹਾ ਅਦਰਕ, ਉਹ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੋਰ ਆਪਾਂ ਇਹਦੇ ਵਿੱਚ ਲਸਣ ਪਿਆਜ਼ ਕੁਛ ਨਹੀਂ ਯੂਜ਼ ਕਰਨਾ। ਹਾਫ ਟੀ ਸਪੂਨ ਕਾਲੀ ਮਿਰਚ, ਹਾਫ ਟੀ ਸਪੂਨ ਜੀਰਾ ਪਾਊਡਰ ਤੇ ਹਾਫ ਟੀ ਸਪੂਨ ਹੀ ਵਿੱਚ ਮੈਂ ਸੇਂਧਾ ਨਮਕ ਪਾਇਆ। ਚੰਗੀ ਤਰ੍ਹਾਂ ਇਹਨੂੰ ਭੁੰਨ ਲਵਾਂਗੇ। ਦੇਖੋ ਇੱਕਦਮ ਤੇਲ ਛੱਡ ਦਿੰਦਾ ਹੈ। 2 ਮਿੰਟ ਹੀ ਭੁੰਨਣਾ ਬਸ, ਬਹੁਤ ਜਲਦੀ ਤਿਆਰ ਹੋ ਜਾਂਦੀ ਸਬਜ਼ੀ ਇਹ 2-3 ਮਿੰਟ ਦੇ ਵਿੱਚ ਹੀ। ਹੁਣ ਆਪਾਂ ਪਾ ਦਿੱਤਾ ਉਬਲਿਆ ਹੋਇਆ ਆਲੂ, ਮੈਂ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਸੀਗਾ। ਇਹ 2 ਆਲੂ ਪਾਏ ਮੈਂ ਉਬਲੇ ਹੋਏ। ਥੋੜ੍ਹਾ ਹਰਾ ਧਨੀਆ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਹੁਣ ਆਪਾਂ ਪਾਵਾਂਗੇ ਪਾਣੀ। ਅੱਧਾ ਕੱਪ ਪਾਣੀ ਪਾਵਾਂਗੀ ਮੈਂ ਇੱਥੇ। ਇਹਨੂੰ ਆਪਾਂ 2-3 ਮਿੰਟ ਵਾਸਤੇ ਢੱਕਣ ਦੇ ਕੇ ਰਝਾ ਲੈਣਾ ਆ ਤੇ ਆਪਣੀ ਸਬਜ਼ੀ ਤਿਆਰ ਆ। ਇਹ ਥਾਲੀ ਬਣਾਉਣੀ ਬਹੁਤ ਹੀ ਸੌਖੀ ਹੈ, ਕਿਉਂਕਿ ਹਰੇਕ ਆਈਟਮ ਨੂੰ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ, ਥੋੜ੍ਹਾ ਟਾਈਮ ਲੱਗਦਾ, ਇਸ ਲਈ ਛੇਤੀ ਤਿਆਰ ਹੋ ਜਾਂਦੀ ਹੈ ਇਹ ਅੱਧੇ ਘੰਟੇ ਦੇ ਵਿੱਚ ਵਿੱਚ। ਲਓ ਜੀ, ਸਬਜ਼ੀ ਆਪਣੀ ਤਿਆਰ ਆ। ਇਹਨੂੰ ਆਪਾਂ ਸਾਈਡ 'ਤੇ ਰੱਖਤਾ। ਹੁਣ ਆਪਾਂ ਪਰੌਂਠਿਆਂ ਦੀ ਤਿਆਰੀ ਕਰਦੇ ਹਾਂ। ਇੱਕ ਮੈਂ ਬੀਟ ਰੂਟ ਲਈ ਆ, ਇਹਦਾ ਆਪਾਂ ਪਲਪ ਪਾਵਾਂਗੇ ਵਿੱਚ। ਇਹਨੂੰ ਮੈਂ ਫਾਈਨ ਪੇਸਟ ਬਣਾ ਲਿਆ ਆ। ਬੀਟ ਰੂਟ ਨੂੰ ਮੈਂ ਛਿੱਲ ਕੇ, ਧੋ ਕੇ, ਬਰੀਕ ਟੁਕੜਿਆਂ ਦੇ ਵਿੱਚ ਕੱਟ ਕੇ ਪੇਸਟ ਬਣਾ ਲਈ ਆ। ਇੱਥੇ ਲਵਾਂਗੇ ਆਪਾਂ ਸਵਾਂਕ ਦਾ ਆਟਾ, ਇਹ ਵਰਤ ਵਾਲਾ ਆਟਾ ਆ। 1 ਕੱਪ ਮੈਂ ਇਹ ਲਿਆ ਆ ਤੇ ਇੱਕ ਵਿੱਚ ਆਪਾਂ ਬੋਇਲਡ ਆਲੂ ਜਿਹੜਾ ਉਹ ਕੱਦੂਕਸ਼ ਕਰਕੇ ਪਾ ਲਵਾਂਗੇ। ਇੱਕ ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਹੋ ਜਾਂਦਾ ਤੇ ਇੱਕ ਬਾਈਂਡਿੰਗ ਬਹੁਤ ਵਧੀਆ ਆ ਜਾਂਦੀ ਆਟੇ ਦੀ, ਕਿਉਂਕਿ ਤੁਹਾਨੂੰ ਪਤਾ ਇਹ ਆਟਾ ਜਿਹੜਾ ਗਲੂਟਨ ਫਰੀ ਹੁੰਦਾ ਆ, ਇਹਦੇ ਵਿੱਚ ਬਾਈਂਡਿੰਗ ਨਹੀਂ ਹੁੰਦੀ, ਇਸ ਲਈ ਆਪਾਂ ਨੂੰ ਆਲੂ ਪਾਉਣਾ ਪਿਆ। ਹਾਫ ਟੀ ਸਪੂਨ ਸੇਂਧਾ ਨਮਕ, ਹਾਫ ਟੀ ਸਪੂਨ ਜੀਰਾ ਤੇ ਹਾਫ ਟੀ ਸਪੂਨ ਹੀ ਆਪਾਂ ਕਾਲੀ ਮਿਰਚ ਪਾਵਾਂਗੇ।
ਤੇ ਨਾਲ ਆਪਾਂ ਇਹ ਪੇਸਟ ਪਾਵਾਂਗੇ ਜਿਹੜਾ ਬੀਟਰੂਟ ਦਾ ਬਣਾਇਆ ਆਪਾਂ ਚੁਕੰਦਰ ਦਾ। ਇਹਦੇ ਵਿੱਚ ਸ਼ਾਇਦ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਾ ਪਵੇ। ਆਪਾਂ ਹੌਲੀ ਹੌਲੀ ਕਰਕੇ 2-2 ਚਮਚ ਕਰਕੇ ਬੀਟਰੂਟ ਜਿਹੜਾ ਉਹ ਮਿਕਸ ਕਰਾਂਗੇ ਪਲਪ। ਇਹ ਪਲਪ ਦੇ ਨਾਲ ਹੀ ਇਹਦਾ ਡੋ ਬਣ ਜਾਣਾ ਮੇਰੇ ਹਿਸਾਬ ਨਾਲ, ਕਿਉਂਕਿ ਵਿੱਚ ਆਪਾਂ ਆਲੂ ਵੀ ਪਾਇਆ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ, ਮੈਨੂੰ ਥੋੜ੍ਹਾ ਡਰਾਈ ਲੱਗ ਰਿਹਾ ਸੀਗਾ, ਬਿਲਕੁਲ ਥੋੜ੍ਹਾ ਜਿਹਾ 2 ਚਮਚ ਹੀ ਪਾਣੀ ਪਾਇਆ ਹੈ, ਕਿਉਂਕਿ ਇਹ ਆਪਾਂ ਡੋ ਜਿਹੜਾ ਸਖਤ ਹੀ ਬਣਾ ਕੇ ਲਾਉਣਾ ਹੈ। 1 ਚਮਚ ਵਿੱਚ ਤੇਲ ਪਾ ਦੇਵਾਂਗੇ, ਇਹਦੇ ਨਾਲ ਵੀ ਜ਼ਿਆਦਾ ਸਮੂਥਨੈਸ ਆ ਜਾਂਦੀ ਹੈ ਤੇ ਵਧੀਆ ਆਪਣੇ ਪਰੌਂਠੇ ਬਣਨਗੇ। 1 ਚਮਚ ਮੈਂ ਹੋਰ ਪਾ ਦਿੱਤਾ ਆ। ਹੁਣ ਆਪਾਂ ਇਹਨੂੰ ਆਟੇ ਵਾਂਗੂ ਗੁੰਨ ਲਵਾਂਗੇ, ਚੰਗੀ ਤਰ੍ਹਾਂ ਸਮੂਥ ਕਰ ਲਵਾਂਗੇ ਤੇ ਹੁਣ ਆਪਾਂ ਇਹਨੂੰ 10 ਕੁ ਮਿੰਟ ਲਈ ਸਾਈਡ 'ਤੇ ਰੱਖ ਦੇਵਾਂਗੇ ਤਾਂ ਕਿ ਇਹ ਥੋੜ੍ਹਾ ਜਿਹਾ ਹੋਰ ਠਹਿਰ ਜੇ ਤੇ ਵਧੀਆ ਹੋ ਜੇ। ਹੁਣ ਆਪਾਂ ਚਟਨੀ ਤਿਆਰ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਮੈਂ ਧਨੀਆ ਲਿਆ ਆ, ਧਨੀਏ ਦੀ ਚਟਨੀ ਬਣਾਉਣ ਲੱਗੀ ਹਾਂ ਤੇ ਨਾਲ ਇੱਕ ਹਰੀ ਮਿਰਚ ਤੇ ਬਿਲਕੁਲ ਅੱਧਾ ਇੰਚ ਅਦਰਕ ਜਿਹੜਾ ਮੈਂ ਕੱਟ ਲਿਆ ਆ। ਥੋੜ੍ਹਾ ਜਿਹਾ ਨਮਕ ਪਾਵਾਂਗੇ, ਸੇਂਧਾ ਨਮਕ, ਥੋੜ੍ਹਾ ਜਿਹਾ ਜੀਰਾ ਤੇ ਹੁਣ ਆਪਾਂ ਇਹਦੀ ਪੇਸਟ ਬਣਾ ਲਵਾਂਗੇ। ਦੇਖੋ ਕਿੰਨੀ ਵਧੀਆ ਫਾਈਨ ਪੇਸਟ ਬਣ ਗਈ ਆ। ਉੱਧਰ ਆਪਾਂ ਆਟਾ ਦੇਖ ਲੈਂਦੇ ਹਾਂ, ਆਟਾ ਆਪਣਾ ਤਿਆਰ ਹੋ ਗਿਆ ਆ। ਹੁਣ ਆਪਾਂ ਇਹਦੇ ਪਰੌਂਠੇ ਬਣਾਵਾਂਗੇ। ਤੁਸੀਂ ਚਾਹੋ ਤੇ ਪੂਰੀ ਵੀ ਬਣਾ ਸਕਦੇ ਹੋ, ਪੂਰੀਆਂ ਵੀ ਇਹਦੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਆ। ਦੇਖੋ ਕਿੰਨਾ ਸਮੂਥ ਹੋ ਗਿਆ, ਬਹੁਤ ਵਧੀਆ ਆਟਾ ਬਣ ਗਿਆ। ਹੁਣ ਆਪਾਂ ਇਹਦੇ ਛੋਟੇ ਛੋਟੇ ਪੇੜੇ ਬਣਾ ਲਵਾਂਗੇ, ਹੱਥ 'ਤੇ ਤੇਲ ਲਾ ਲਵਾਂਗੇ ਤਾਂ ਕਿ ਹੱਥ ਨੂੰ ਚਿਪਕੇ ਨਾ, ਕਿਉਂਕਿ ਆਪਾਂ ਇਹਨੂੰ ਦੂਸਰਾ ਆਟਾ ਵੀ ਨਹੀਂ ਲਾ ਸਕਦੇ। ਜੇ ਆਪਾਂ ਆਟਾ ਵੀ ਯੂਜ਼ ਕਰਨਾ ਸੁੱਕਾ ਇਹਦੇ ਲਈ ਤੇ ਆਪਾਂ ਨੂੰ ਉਹੀ ਆਟਾ ਯੂਜ਼ ਕਰਨਾ ਪਊਗਾ ਜਿਹੜਾ ਵਰਤ ਵਾਲਾ ਆ। ਛੋਟੇ ਛੋਟੇ ਪੇੜੇ ਬਣਾ ਲਵਾਂਗੇ ਇਹਦਾ ਤੇਲ ਲਾ ਕੇ। ਪੇੜਿਆਂ ਦਾ ਸਾਈਜ਼ ਤੁਸੀਂ ਵੱਡਾ ਛੋਟਾ ਆਪਣੇ ਹਿਸਾਬ ਨਾਲ ਕਰ ਸਕਦੇ ਜੀ। ਮੈਂ ਬਹੁਤੇ ਨਾ ਛੋਟੇ ਬਣਾਏ ਆ ਤੇ ਨਾ ਵੱਡੇ ਬਣਾਏ ਆ। ਦੇਖੋ ਕਿੰਨੇ ਵਧੀਆ ਸਮੂਥ ਬਣ ਗਏ ਪੇੜੇ। ਹੁਣ ਆਪਾਂ ਇੱਕ ਪੋਲੀਥੀਨ ਲੈਣਾ ਵਾ, ਉਹਦੇ ਉੱਤੇ ਥੋੜ੍ਹਾ ਜਿਹਾ ਮੈਂ ਤੇਲ ਲਾ ਲਿਆ ਆ ਤੇ ਇੱਕ ਪਾਸਿਓਂ ਇਹ ਪੋਲੀਥੀਨ ਜਿਹੜਾ ਜੁੜਿਆ ਹੋਇਆ ਆ ਉਹ ਉੱਪਰ, ਥੱਲੇ ਵੀ ਪੋਲੀਥੀਨ ਹੋਣਾ ਚਾਹੀਦਾ ਤੇ ਉੱਪਰ ਵੀ ਪੋਲੀਥੀਨ ਹੋਣਾ ਚਾਹੀਦਾ। ਥੋੜ੍ਹਾ ਜਿਹਾ ਤੇਲ ਲਾ ਲਿਆ ਉਹਨੂੰ ਤੇ ਆਪਾਂ ਪਲੇਟ ਦੇ ਨਾਲ ਪ੍ਰੈਸ ਕਰਕੇ ਇਹਦੀ ਪੂੜੀ ਬਣਾ ਲਵਾਂਗੇ, ਕਿਉਂਕਿ ਇਹ ਵੇਲਿਆ ਨਹੀਂ ਜਾਂਦਾ, ਵੇਲਣਾ ਔਖਾ ਹੁੰਦਾ ਆ। ਇਸ ਲਈ ਆਪਾਂ ਇਸ ਤਰੀਕੇ ਨਾਲ ਇਹਨਾਂ ਦੀ ਇੰਝ ਰੋਟੀ ਬਣਾਵਾਂਗੇ। ਦੇਖੋ ਕਿੰਨੀ ਵਧੀਆ ਬਣ ਗਈ ਆ। ਤੇ ਕਾਗਜ਼ ਚੁੱਕ ਕੇ ਹੌਲੀ ਜਿਹੀ ਖਿੱਚ ਕੇ ਇਹ ਲਾ ਦੇਵਾਂਗੇ ਤੇ ਇਹਨੂੰ ਅੱਡ ਰੱਖੀ ਜਾਵਾਂਗੇ ਬਣਾ ਬਣਾ ਕੇ ਰੋਟੀਆਂ। ਇਸੇ ਤਰ੍ਹਾਂ ਸਾਰੇ ਪੇੜਿਆਂ ਦੀ ਆਪਾਂ ਬਣਾ ਲਵਾਂਗੇ। ਇਹ ਬਹੁਤ ਈਜ਼ੀ ਮੈਥਡ ਆ, ਸਭ ਤੋਂ ਈਜ਼ੀ ਮੈਥਡ ਇਹੋ ਹੀ ਆ। ਇਹਦੇ ਨਾਲ ਨਾਲੇ ਬਹੁਤ ਵਧੀਆ ਸ਼ੇਪ ਬਣ ਜਾਂਦੀ ਹੈ ਤੇ ਜਿਹੜੀਆਂ ਸਾਈਡਾਂ ਆ ਰੋਟੀਆਂ ਦੀਆਂ ਉਹ ਵੀ ਬਹੁਤ ਵਧੀਆ ਬਣਦੀਆਂ ਆ। ਸਾਈਡਾਂ ਜ਼ਿਆਦੀਆਂ ਇਹਦੀਆਂ ਖਰਾਬ ਨਹੀਂ ਬਣਦੀਆਂ। ਦੇਖੋ ਸਾਈਡਾਂ ਵੀ ਇਹਦੀਆਂ ਪਲੇਨ ਆ। ਇਹ ਨਾ ਜ਼ਿਆਦਾ ਮੋਟੀ ਹੋਣੀ ਚਾਹੀਦੀ ਹੈ ਤੇ ਨਾ ਜ਼ਿਆਦੀਆਂ ਪਤਲੀਆਂ। ਤਵੇ 'ਤੇ ਮੈਂ ਥੋੜ੍ਹਾ ਜਿਹਾ ਘਿਓ ਲਾ ਲਿਆ ਆ ਤੇ ਆਪਾਂ ਹੁਣ ਇਹਦੇ ਉੱਤੇ ਰੋਟੀਆਂ ਰੱਖ ਕੇ ਬਣਾ ਲਵਾਂਗੇ। ਪਹਿਲਾਂ ਤੁਸੀਂ ਇਸ ਤਰ੍ਹਾਂ ਸਾਰੀਆਂ ਵੇਲ ਕੇ ਰੱਖ ਲਿਓ, ਉਸ ਤੋਂ ਬਾਅਦ ਆਪਾਂ ਸਾਰੀਆਂ ਸੇਕ ਲੈਣੀਆਂ।
ਇਹ ਬਹੁਤ ਵਧੀਆ ਬੀਟਰੂਟ ਜਿਹੜਾ ਬਹੁਤ ਜ਼ਿਆਦਾ ਹੈਲਦੀ ਆ, ਨਾਲੇ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ ਆ ਰਿਹਾ ਵਾ। ਇਹ ਬਹੁਤ ਹੈਲਦੀ ਹੈ, ਜ਼ਰੂਰ ਤੁਸੀਂ ਬਣਾ ਕੇ ਖਾਇਓ ਤੇ ਟੇਸਟ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਵਾ, ਕਿਉਂਕਿ ਇਹਦੇ ਵਿੱਚ ਥੋੜ੍ਹੀ ਜਿਹੀ ਮਿਠਾਸ ਹੁੰਦੀ ਹੈ। ਬੀਟਰੂਟ ਤੁਹਾਨੂੰ ਪਤਾ ਹੀ ਹੈ ਮਿੱਠਾ ਹੁੰਦਾ, ਤੇ ਨਾਲ ਜਿਹੜਾ ਆਪਾਂ ਜੀਰਾ ਪਾਊਡਰ ਪਾਇਆ ਵਾ ਉਹਦਾ ਬਹੁਤ ਵਧੀਆ ਟੇਸਟ ਆਉਂਦਾ ਵਿੱਚ। ਦੋਵੇਂ ਪਾਸੇ ਘਿਓ ਲਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਸੇਕ ਲਵਾਂਗੇ। ਇਹ ਆਪਣੇ ਪਰੌਂਠੇ ਤਿਆਰ ਆ ਛੋਟੇ ਛੋਟੇ ਵਰਤ ਵਾਸਤੇ। ਇਹ ਬਹੁਤ ਟੇਸਟੀ ਵੀ ਆ ਤੇ ਹੈਲਦੀ ਵੀ ਆ। ਪਹਿਲਾਂ ਮੈਂ ਚਾਰ ਬਣਾਵਾਂਗੀ, ਬਾਕੀ ਮੈਂ ਬਾਅਦ ਵਿੱਚ ਬਣਾ ਲਵਾਂਗੀ। ਹੁਣ ਆਪਾਂ ਕਰਦੇ ਥਾਲੀ ਦੀ ਤਿਆਰੀ। ਆਲੂ ਰੱਖ ਦਿੱਤੇ ਰਸ ਮਿਸੇ, ਨਾਲ ਵੜੇ, ਨਾਲ ਆਪਾਂ ਖੀਰ ਰੱਖ ਦਿੱਤੀ ਹੈ ਸਾਬੂਦਾਣੇ ਵਾਲੀ, ਨਾਲ ਹਰੀ ਚਟਨੀ ਤੇ ਨਾਲ ਆਪਾਂ ਚੁਕੰਦਰ ਵਾਲੀਆਂ ਰੋਟੀਆਂ, ਚੁਕੰਦਰ ਵਾਲੇ ਸੌਰੀ ਪਰੌਂਠੇ। ਤੁਸੀਂ ਵੀ ਬਣਾਓ, ਖਾਓ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਓਕੇ ਜੀ, ਬਾਏ, ਲਵ you all.